ਨਿਰੰਕਾਰ ਦੀ ਬਾਣੀ ਕਹਿੰਦੀ ਹੈ ਰੱਬ ਦੇ ਹੁਕਮ ਉੱਪਰ ਵੀ ਰੱਬ ਦੇ ਪਿਆਰਿਆਂ ਦਾ ਹੁਕਮ ਚੱਲ ਜਾਂਦਾ ਹੈ ਜੇ ਰੱਬ ਦੇ ਪਿਆਰੇ ਹੁਕਮ ਕਰ ਦੇਣ ਰੱਬ ਦੀ ਬੰਨੀ ਰੱਬ ਦੇ ਪਿਆਰੇ ਛੜਾ ਦਿੰਦੇ ਨੇ ਰੱਬ ਦੇ ਪਿਆਰਿਆਂ ਦੀ ਕੀਤੀ ਅਰਦਾਸ ਰੱਬ ਨਹੀਂ ਉਹ ਮੋੜ ਸਕਦਾ ਉਹਦੇ ਬੋਲ ਨਹੀਂ ਰੱਦ ਹੋ ਸਕਦੇ ਪਾਛੇ ਨੇ ਪੰਕਤੀ ਪੜ੍ਹ ਕੇ ਸੁਣਾਈ ਫਿਰ ਕਹਿੰਦੇ ਮੇਰੀ ਬੰਦੀ ਭਗਤ ਛੜਾਵੇ ਬੰਦੇ ਭਗਤ ਨ ਛਟੇ ਮੋਹਿ ਇੱਕ ਸਮੇ ਮੋਕੋਂ ਗਏ ਬੰਦੇ ਤੂਫਨ ਮੋ ਪ ਜਵਾਬ ਨਾ ਹੋਏ ਉਹਨਾਂ ਕੇ ਮਹਾਰਾਜ ਮੈਨੂੰ ਤਾਂ ਘਾਟਾ ਪੈ ਗਿਆ ਨਾ ਅਧ ਕੱਚੀਆਂ ਇੱਟਾਂ ਰਹਿ ਗਈਆਂ ਆ ਤੁਹਾਡੇ ਤੇ ਤੁਹਾਡੇ ਸੇਵਕ ਦੇ ਹੁਕਮ ਵਿੱਚ ਮੇਰਾ ਤਾਂ ਨੁਕਸਾਨ ਹੋ ਗਿਆ ਪੱਕਿਆ ਨਹੀਂ ਆਵਾ ਅਧ ਕੱਚੀਆਂ ਰਹਿ ਗਈਆਂ ਪਾਦਸ਼ਾਹ ਮੁਸਕਰਾ ਕੇ ਬੋਲੇ ਕਹਿੰਦੇ ਬੁੱਧੂ ਜਾਓ ਭਾਈ ਤੇਰੀਆਂ ਅੱਧ ਕੱਚੀਆਂ ਵੀ ਪੱਕਿਆਂ ਦੇ ਭਾਵੇਂ ਪ ਜਾਣਦੀਆਂ ਔਰ ਸਾਥ ਸੰਗਤ ਉਸ ਵਕਤ ਫਿਰ ਬਰਸਾਤ ਲੱਗੀ ਕਹਿੰਦੇ ਬਹੁਤ ਕਿਸੇ ਸੇਠ ਨੂੰ ਚਾਹੀਦਾ ਸੀ ਉਹ ਸਾਰਾ ਕੁਝ ਅੱਧ ਕੱਚੀਆਂ ਇਟਾਂ ਵੀ ਉਹਦੀਆਂ ਪੱਕਿਆਂ ਦੇ ਭਾਅ ਵਿਕੀਆਂ ਹਾਂ ਇਹ ਹੋ ਜਾਂਦਾ ਕਿਸੇ ਦੀਆਂ ਕੱਚੀਆਂ ਵੀ ਪੱਕਿਆਂ ਦੇ ਭਾਅ ਗੁਰੂ ਵੇਚਦੇ ਪਰ ਇਹ ਸਚਾਈ ਹੈ ਸਜਣੋ ਰੱਬ ਦੇ ਪਿਆਰਿਆਂ ਦਾ ਹੁਕਮ ਰੱਬ ਤੋਂ ਉੱਪਰ ਵੀ ਚੱਲ ਜਾਂਦਾ ਇੱਕ ਮਸਤਾਨਾ ਕਈਨ ਉਸ ਵਕਤ ਨਾ ਕਿਸੇ ਰਾਜੇ ਦੇ ਘਰ ਕੋਈ ਪੁੱਤਰ ਹੋਇਆ ਤਾਂ ਉਹ ਪੰਡਤ ਨੂੰ ਸੱਦੇ ਉਹਦਾ țeਵਾ ਬਣਾਇਆ ਜਦੋਂ țeਵਾ ਬਣਾਇਆ ਪੰਡਤ ਨੇ ਉਹਦਾ țeਵਾ ਬਣਾ ਦਿੱਤਾ ਤੇ ਨਾਲ ਪੰਡਤ ਬੜਾ ਪੁੰਚਿਆ ਹੋਇਆ ਸੀ ਲਾਲ ਕਿਤਾਬ ਦਾ ਮਾਹਰ ਜਿਹੜਾ ਕਿਸੇ ਦਾ ਪੁਇਖ ਵੇਖਣ ਵਾਲਾ ਸੀ ਹਸਤਰ ਖਾਵਾਂ ਤੇ ਮਸਤਰ ਖਾਵਾਂ ਪੜ ਲੈਂਦਾ ਸੀ ਜੋਤਿਸ਼ਕ ਵਿਦਿਆ ਸੀ ਪਰ ਲੋਕਾਂ ਦੇ ਲਾਲਚ ਨੇ ਇਹਨੂੰ ਮੈਲਾ ਕਰ ਦਿੱਤਾ ਔਰ ਜਦੋਂ ਉਹ ਪੁੰਚਿਆ ਹੋਇਆ ਪੰਡਤ ਜਿਹਨੂੰ ਇਸ ਗੱਲ ਦਾ ਮਾਣ ਸੀ ਵੀ ਜਿਹਦੇ ਮੈਂ ਹਸਤ ਰਖਾਵਾਂ ਪੜ ਕੇ ਦੱਸਦਾ ਨਾ ਉਹ ਸੱਚ ਹੁੰਦੀ ਆ ਉਹਦੇ ਕੋਲੋਂ ਰਾਜੇ ਦੇ ਪੁੱਤਰ ਦਾ ਟੇਵਾ ਬਣਿਆ ਟੇਵਾ ਬਣਉਣ ਤੋਂ ਬਾਅਦ ਉਹਨੇ ਰਖਾਵਾਂ ਪੜ ਕੇ ਰਾਜੇ ਨੂੰ ਦੱਸ ਦਿੱਤੀਆਂ ਕਹਿੰਦੇ ਵੀ ਤੇਰੇ ਪੁੱਤਰ ਦੀ ਉਮਰ ਜਿਹੜੀ ਹੈ ਉਹ ਥੋੜੀ ਹੈ ਮੈਂ ਤੇ ਨਹੀਂ ਹਸਤ ਰਖਾਵਾਂ ਪੜ ਰਿਹਾ ਇਹਦੇ ਮੱਥੇ ਤੇ ਜੋ ਲਿਖਿਆ ਉਹ ਮੈਨੂੰ ਹਸਤ ਰਖਾਵਾਂ 'ਚੋਂ ਨਜ਼ਰ ਆ ਰਿਹਾ ਹੈ ਮੈਂ ਤਾਂ ਉਹ ਦੇਖ ਕੇ ਦੱਸ ਰਿਹਾ ਇਹਦੀ ਉਮਰ ਥੋੜੀ ਐ ਕਹਿੰਦੇ ਕਿੰਨੀ ਕਹ ਉਹ ਕਹਿੰਦੇ ਇਹਦੀ ਉਮਰ 18-20 ਸਾਲ ਐ ਕਹਿੰਦਾ ਜੀ ਪੱਕੀ ਦੱਸੋ ਕਹਿੰਦਾ ਬਸ ਇਹਨੇ ਜਵਾਨੀ ਤੱਕ ਰਹਿਣਾ ਹੁਣ ਰਾਜਾ ਬੜਾ ਉਦਾਸ ਹੋ ਗਿਆ ਪਰ ਰਾਜੇ ਨੂੰ ਇੱਕ ਗੱਲ ਆਸ ਹੈ ਵੀ ਚਲੋ ਕੋਈ ਨਹੀਂ ਜਵਾਨੀ ਤੱਕ ਰਹਿਣਾ ਐ ਅੱਗੇ ਮੇਰੀ ਅੰਸ਼ਿਵਾਂਸ਼ ਰਹ ਦੇਗੀ ਮੈਂ ਛੇਤੀ ਜਦੋਂ ਪੁੱਤ ਜਵਾਨ ਹੋਇਆ ਵਿਆਹ ਲਾਂਗਾ ਰਾਜਾ ਇਸ ਫਿਕਰ ਵਿੱਚ ਰਿਹਾ 15 18 ਸਾਲ 20 ਸਾਲ ਗੁਜ਼ਰ ਗਏ 18 ਸਾਲੋਂ ਨੇ ਬੱਚਾ ਵਿਆਹ ਦਿੱਤਾ ਛਿੱਤੀ ਉਹ ਬੱਚਾ ਬਿਮਾਰ ਹੋਣ ਲੱਗ ਪਿਆ ਉਹਨੇ ਵਿਆਹ ਦਿੱਤਾ ਪਰ ਕੋਈ ਬੱਚਾ ਨਾ ਹੋਇਆ ਅਚਾਨਕ ਇੱਕ ਦਿਨ ਉਸੇ ਰਾਜੇ ਦੇ ਲੜਕੇ ਦੀ ਮੌਤ ਹੋ ਗਈ ਔਰ ਜਦੋਂ ਮੌਤ ਹੋਈ ਤਾਂ ਪੂਰੇ ਰਾਜ ਵਿੱਚ ਹੁਕਮ ਫਲਾ ਦਿੱਤਾ ਜਦ ਇਹ ਵਿਅੱਜ ਸੋਗ ਮਨਾਇਆ ਜਾਏਗਾ ਰਾਜੇ ਦਾ ਪੁੱਤਰ ਕਿਸੇ ਦੇ ਘਰ ਚੁੱਲਾ ਨਹੀਂ ਵਲੇਗਾ ਕੋਈ ਰੋਟੀ ਨਹੀਂ ਪਕਾਏਗਾ ਕੋਈ ਚੁੱਲਾ ਨਹੀਂ ਬਲੇਗਾ ਸੋਗ ਮਨਾਇਆ ਜਾਣਾ ਐਨੇ ਨੂੰ ਮਸਤਨਾ ਉਸ ਪਿੰਡ ਵਿੱਚ ਆ ਗਿਆ ਜਦੋਂ ਮਸਤਨਾ ਸਾਧੂ ਪਿੰਡ ਵਿੱਚ ਆਇਆ ਇੱਕ ਘਰੋਂ ਪ੍ਰਸ਼ਾਦਾ ਮੰਗਿਆ ਉਹ ਕਹਿੰਦੇ ਬਾਬਾ ਤੈਨੂੰ ਨਹੀਂ ਪਤਾ ਰਾਜੇ ਦਾ ਪੁੱਤ ਮਰਿਆ ਕਿਸੇ ਦੇ ਘਰਾਂ ਚ ਚੁੱਲਾ ਨਹੀਂ ਉਹ ਬਲਣਾ ਰੋਟੀ ਮਿਲੇਗੀ ਕੱਲ ਉਹ ਕਹਿੰਦਾ ਅੱਛਾ ਕਹਿੰਦਾ ਰਾਜਾ ਕਿੱਥੇ ਰਹਿੰਦਾ ਉਹਨਾਂ ਨੇ ਕਿਹਾ ਉਹ ਰਾਜੇ ਦਾ ਮਹਿਲ ਹੈ ਸਿੱਧਾ ਰਾਜੇ ਦੇ ਮਹਿਲ ਚ ਜਾ ਜਾ ਕੇ ਰਾਜੇ ਦਾ ਦਰਵਾਜਾ ਖੜਕਾਇਆ ਕਹਿੰਦੇ ਰਾਜਨ ਭੁੱਖ ਲੱਗੀ ਹੈ ਪ੍ਰਸ਼ਾਦਾ ਸ਼ਿਕਾ ਰਾਜਾ ਗੁੱਸੇ ਚ ਬੋਲਿਆ ਕਹਿੰਦਾ ਮੇਰੇ ਰਾਜ ਵਿੱਚ ਨਹੀਂ ਕਿਸੇ ਦੇ ਰੋਟੀ ਪੱਕੀ ਤੈਨੂੰ ਰੋਟੀ ਕਾ ਦੇਦਾ ਮਸਤਨਾ ਸਾਧੂ ਬੋਲਿਆ ਕਹਿੰਦੇ ਜੇ ਨਹੀਂ ਪੱਕੀ ਰੋਟੀ ਵਿਆ ਨਹੀਂ ਪਿਆ ਕੋਈ ਕੱਲ ਦਾ ਉਹ ਦੇ ਦੇ ਰਾਜੇ ਦੇ ਮਨ ਚ ਆ ਗਿਆ ਵੀ ਜਿਹੜਾ ਵਿਆ ਵੀ ਮੰਗ ਰਿਹਾ ਚਲੋ ਦੇ ਦੇਣਾ ਚਾਹੀਦਾ ਉਸ ਰਾਜੇ ਨੇ ਉਸ ਸੇਠ ਨੇ ਅਮੀਰ ਜਿਹੜਾ ਰਾਜਾ ਸੀ ਉਸ ਨਗਰ ਦਾ ਕਹਿੰਦੇ ਉਹਨੇ ਫਿਰ ਵੇ ਪ੍ਰਸ਼ਾਦੇ ਦੋ ਪੈਸ ਸੀ ਨੌਕਰ ਨੂੰ ਕਹਿਆ ਲਿਆ ਚੁੱਕ ਕੇ ਚੁੱਕ ਲੈਂਦੇ ਲੈ ਮਸਤਾਨਿਆਂ ਚੱਲ ਵਿਆ ਕਾ ਉਹ ਮਸਤਾਨ ਦੇ ਸਾਧੂ ਦੇ ਮਨ ਚ ਆਇਆ ਉਹਨੇ ਦੋ ਪ੍ਰਸ਼ਾਦੇ ਲੈ ਕਹਿੰਦੇ ਰਾਜਨ ਕਿੰਨੇ ਪ੍ਰਸ਼ਾਦੇ ਦਿੱਤੇ ਕਹਿੰਦਾ ਦੋ ਦਿੱਤੇ ਕਹਿੰਦਾ ਜਾ ਫਿਰ ਇੱਕ ਦਾਹਾ ਦਾਹਾ 2 ਦਾਏ 20 ਇੱਕ ਦਾਹਾ ਦਾਹਾ 2 ਦਾਏ 20 ਐਦਾਂ ਕਹਿੰਦੇ ਪ੍ਰਸ਼ਾਦਾ ਖਾਂਦਿਆਂ ਚੱਲਾ ਗਿਆ ਹੈਰਾਨਗੀ ਦੀ ਹੱਦ ਨਾ ਰਹੀ ਅਜੇ ਰਾਜੇ ਦਾ ਪੁੱਤਰ ਮਰਿਆ ਪਿਆ ਸੋਗ ਦੀ ਲਹਿਰ ਹੈ ਕੱਲ ਸਵੇਰੇ ਉਹਦਾ ਸੰਸਕਾਰ ਹੋਣਾ ਉਹ ਜਦੋਂ ਰਾਜਾ ਪ੍ਰਸ਼ਾਦੇ ਫਰਾਕੇ ਮਸਤਾਨੇ ਨੂੰ ਅੰਦਰ ਆਇਆ ਅੰਦਰ ਰੋਲਾ ਪੈ ਗਿਆ ਲੜਕਾ ਜਿਉਂਦਾ ਹੈ ਲੜਕਾ ਜਿਉਂਦਾ ਹੈ ਉਹਦੇ ਸਾਹ ਚੱਲ ਪਏ ਬੈਦ ਵਾਲੇ ਦੋਲੇ ਬੈਠੇ ਸੀ ਉਹ ਦਵਾ ਦੋ ਦਵਾਈਆਂ ਘੋਟ ਕੇ ਦੇਣ ਲੱਗ ਪਏ ਰਾਜੇ ਦੇ ਮਨ ਚ ਆ ਗਿਆ ਉਹ ਹੋ ਉਹ ਜਿਹੜੇ ਦੋ ਪ੍ਰਸ਼ਾਦ ਦੇ দান ਕੀਤੇ ਇੱਧਰ ਕਰਾਮਾਤ ਵਰਤ ਗਈ ਉਹ ਜਾਂਦਿਆਂ ਕਹਿ ਗਿਆ ਕੁਛ ਇੱਕ ਦਾਹਾ ਦਾਹਾ ਦੋ ਦਾ ਇਹ ਵੀ ਕੋਈ ਸਾਧੂ ਖੁਸ਼ ਹੋ ਕੇ ਚਲਾ ਗਿਆ ਮੇਰੇ ਬੱਚੇ ਦਾ ਭਲਾ ਹੋ ਗਿਆ ਰਾਜੇ ਦੇ ਪੁੱਤਰ ਨੂੰ ਉਹ ਦਵਾਈ ਵੈਦਾਂ ਦੀ ਲੱਗਣ ਲੱਗ ਪਏ ਉਹਨੇ ਘੋਟ ਕੇ ਦਵਾ ਦਾ ਪਾਉਣੀ ਸ਼ੁਰੂ ਕੀਤੀ ਵੈਦਨ ਕਹਿੰਦੇ ਜੀ ਸਾਹ ਚੱਲਦਾ ਹੈ ਦੋਈ ਦੇਣੀ ਸ਼ੁਰੂ ਕਰਤੀ ਅੱਜ ਹੋਰ ਕੱਲ ਹੋਰ ਪਰਸੋਂ ਹੋਰ ਉਹ ਠੀਕ ਹੋਣ ਲੱਗ ਪਿਆ ਤੁਰਨ ਫਿਰਨ ਲੱਗ ਪਿਆ ਉਹ ਜੋ ਜਿਹੜਾ ਪੰਡਤ ਸੀ ਨਾ ਉਹਨਾਂ ਨੇ ਸੱਤ ਦਿਨ ਗੁਜ਼ਰ ਗਏ ਨੇ ਉਹਨੇ ਪਤਾ ਕਰਵਾਇਆ ਆਪਣੇ ਬੰਦੇ ਕਹਿੰਦੇ ਕੀ ਬਣਿਆ ਰਾਜੇ ਦੇ ਪੁੱਤਰ ਦਾ ਉਹ ਕਹਿੰਦੇ ਜੀ ਮਰ ਤਾਂ ਗਿਆ ਸੀ ਇੱਕ ਵਾਰ ਤਾਂ ਰੌਲਾ ਪੈ ਗਿਆ ਸੀ ਕਹਿੰਦੇ ਫਿਰ ਠੀਕ ਹੋ ਗਿਆ ਉਹ ਤਾਂ ਹੁਣ ਤੰਦਰੁਸਤ ਹੋਣ ਲੱਗ ਪਿਆ ਤੁਰਨ ਫਿਰਨ ਲੱਗ ਪਿਆ ਉਹ ਪੰਡਤ ਨੇ ਕਿਹਾ ਮੇਰੀ ਜੋਤਿਸ਼ ਝੂਠੀ ਨਹੀਂ ਹੋ ਸਕਦੀ ਮੇਰਾ ਗਿਆਨ ਝੂਠਾ ਨਹੀਂ ਹੋ ਸਕਦਾ ਜੋ ਮੈਂ ਜੋਤਿਸ਼ ਤੋਂ ਪੜਿਆ ਉਹ ਝੂਠ ਨਹੀਂ ਹੋ ਸਕਦਾ ਵਾਪਸ ਆਇਆ ਰਾਜੇ ਦੇ ਦਰਵਾਜ਼ੇ ਮਹਿਲ ਵਿੱਚ ਆ ਕੇ ਪੁੱਛਦਾ ਰਾਜਨ ਤੇਰਾ ਲੜਕਾ ਕਿਵੇਂ ਠੀਕ ਹੋ ਗਿਆ ਇਹ ਜੋਤਿਸ਼ ਗਲਤ ਨਹੀਂ ਸੀ ਮੇਰੀ ਹੋ ਸਕਦਾ ਹੁਣ ਉਹ ਰਾਜੇ ਨੇ ਲੜਕੇ ਦੇ ਹੱਥ ਦੀਆਂ ਰਖਾਵਾਂ ਵੇਖਦਾ ਮੱਥੇ ਦੀਆਂ ਰਖਾਵਾਂ ਵੇਖਦਾ ਹੈਰਾਨ ਹੋ ਕੇ ਕਹਿੰਦਾ ਇਹ ਨਹੀਂ ਹੋ ਸਕਦਾ ਜੋ ਮੈਂ ਉਦੋਂ ਪੜਿਆ ਸੀ ਉਹ ਹੁਣ ਨਹੀਂ ਹੈ ਜੋ ਮੈਨੂੰ ਉਦੋਂ ਨਜ਼ਰ ਆਇਆ ਹੁਣ ਨਹੀਂ ਐ ਰਾਜਨ ਇਹ ਕਿਵੇਂ ਹੋਇਆ ਤਾਂ ਰਾਜੇ ਨੇ ਕਹਿਵੇ ਹੋਣਾ ਕੀ ਐ ਮੈਨੂੰ ਤਾਂ ਐਂ ਲੱਗਦਾ ਉਹ ਜਿਹੜਾ ਮਸਤਾਨਾ ਨਹੀਂ ਆਪਣੇ ਪਿੰਡਾਂ 'ਚ ਘੁੰਮਦਾ ਹੁੰਦਾ ਉਹ ਮਸਤਾਨਾ ਮੇਰੇ ਮਹਿਲਾਂ ਵਿੱਚ ਆ ਗਿਆ ਦੋ ਪ੍ਰਸ਼ਾਦ ਲੈ ਗਿਆ ਸੀ ਤਾਂ ਵੇ ਪ੍ਰਸ਼ਾਦ ਪਰ ਉਹ ਖੰਦੇ ਖੰਦੇ ਕਹਿ ਗਿਆ ਕੁਜ ਇੱਕ ਦਾ ਹਾ ਦਾ ਹਾ ਦੋ ਦਾ ਵੀ ਪੰਡਤ ਦੇ ਮਨ 'ਚ ਆਇਆ ਵੀ ਜ਼ਰੂਰ ਉਹ ਕਰਾਮਾਤ ਕਰ ਗਿਆ ਕੋਈ ਬੰਦਗੀ ਵਾਲਿਆਂ ਦੇ ਬੋਲਾਂ 'ਚ ਬਰਕਤ ਹੁੰਦੀ। ਉਹਨਾਂ ਦੇ ਇਸ਼ਾਰੇ ਨਾਲ ਸੰਸਾਰ ਚੱਲਦਾ। ਪੰਡਤ ਲੰਮਣ ਲੱਗ ਪਿਆ ਮੇਰੀ ਜੋਤਿਸ਼ ਫੇਲ ਹੋ ਗਈ ਉਹਨੂੰ ਪੁੱਛਣਾ ਚਾਹੀਦਾ ਹੈ ਮਸਤਨ ਨੂੰ ਲੱਭਦਾ ਉਹਦੇ ਪੁਰਾਣੇ ਮਹਿਲ ਇਕ ਚਲੇ ਕੱਪੜੇ ਨੇ ਲੱਭ ਲਿਆ ਉਹਨੂੰ ਜੰਗਲ ਵਿੱਚ ਬੈਠਿਆ ਦਰਖਤ ਦੀ ਢਾਹ ਸਲਾ ਕੇ ਬੈਠਾ ਜੰਦਿਆ ਉਹ ਪੰਡਤ ਨੇ ਲੱਤ ਕੱਡ ਮਾਰੀ ਜੋ ਨਾਲ ਲੱਤ ਮਾਰ ਕੇ ਕਹਿੰਦਾ ਓਏ ਮਸਤਨ ਨੇ ਉੱਥੇ ਰਾਜੇ ਦੇ ਕੀ ਕਰਕੇ ਆਇਆ ਤਮਸਤਨ ਨੇ ਬੜੀ ਮਸਤੀ ਨਾਲ ਵੇਖ ਕੇ ਕਿਹਾ ਪੰਡਤ ਉਹ ਪੰਡਤ ਲਤਨਾ ਉਹ ਮਾਰ ਉੰਜ ਦਸ ਕੀ ਚਾਹੀਦਾ ਰਾਜੇ ਦੇ ਕੀ ਕਰਕੇ ਆਇਆ ਕਹਿੰਦਾ ਮੈਂ ਥੋੜੀ ਕੀਤਾ ਜੋ ਰੱਬ ਦਾ ਹੁਕਮ ਹੋਇਆ ਹੋ ਗਿਆ ਕਹਿੰਦੇ ਨਹੀਂ ਤੂੰ ਕਰਕੇ ਆਇਆ ਕੁਝ ਕਹਿੰਦਾ ਹਾਂ 20 ਸਾਲ ਉਮਰ ਵਧ ਗਈ ਹੈ ਰਾਜੇ ਦੇ ਮੁੰਡੇ ਜੇਦੀ ਤੇਰੀ ਜੋਤਿਸ਼ ਫੇਲ ਹੋ ਗਈ ਹੈ ਉਹਦੇ ਦੋ ਪਰਸ਼ਦ ਉਹਨੇ ਭਾਵਨਾ ਨਾਲ ਦੇ ਦਿੱਤੇ ਇੱਕ ਦਾਹਾ ਦਾਹਾ ਦੋ ਦਾਏ 20 20 ਸਾਲ ਉਮਰ ਵਧ ਗਈ ਉਹਦੀ ਤੇ ਗੁੱਸੇ ਵਿੱਚ ਪੰਡਤ ਕਹਿੰਦਾ ਇੰਨੀ ਤੇਰੀ ਪਾਵਰ ਹੈ ਤੇਰੇ ਚ ਇੰਨੀ ਸ਼ਕਤੀ ਆ ਗਈ ਤੂੰ 20 ਸਾਲ ਦੀ ਉਹਦੀ ਉਮਰ ਵਧਾਤੀ ਜਦੋਂ ਦੂਜੀ ਵਾਰ ਲੱਤ ਮਾਰੀ ਤਾਂ ਹੁਣ ਉਹ ਫਕੀਰ ਬੋਲਿਆ ਕਹਿੰਦਾ ਹੁਣ ਤੀਜੀ ਵਾਰ ਲੱਤ ਨਾ ਮਾਰ ਦੇ ਪੰਡਤ ਬੋਲਿਆ ਕਹਿੰਦਾ ਤੂੰ ਕੀ ਕਰ ਲੇਗਾ ਜਦੋਂ ਤੀਜੀ ਵਾਰ ਠੋਡ ਮਾਰੀ ਤੇ ਹੁਣ ਮਸਤੀ ਵਿੱਚ ਬੋਲਿਆ ਕਹਿੰਦਾ ਲੈ ਫਿਰ ਹੁਣ ਰੋਕ ਲਈ ਪਹਿਲਾਂ ਤਾਂ ਸੀ 1 ਦਾ 10 10 2 ਦਾ 20 ਜਾ ਹੁਣ 3 ਦਾ 30 4 ਦਾ 40 5 ਦਾ 50 6 ਦਾ 60 60 ਸਾਲ ਉਮਰ ਵਧਾਤੀ ਹੈ ਚਰਨੀ ਪੈ ਗਿਆ ਪੰਡਤ ਚਰਨੀ ਡਿੱਗ ਪਿਆ ਪੰਡਤ ਤੇ ਸਾਥ ਸੰਗਤ ਉਹ ਮਸਤਨ ਨੇ ਕਿਹਾ 60 ਸਾਲ ਉਮਰ ਵਧ ਗਈ ਹੈ ਜਾ ਸਾਥ ਸੰਗਤ ਇਹ ਸਚਾਈ ਹੈ ਸਾਧੂ ਦੇ ਬੋਲਾਂ ਵਿੱਚ ਬਰਕਤ ਹੈ ਕੋਈ ਕਰਾਮਾਤ ਨਹੀਂ ਹੈ ਪ੍ਰਭ ਜੀ ਵਸੈ ਸਾਧ ਕੀ ਰਸਨਾ ਨਾਨਕ ਜਨ ਕਾ ਦਸਨ ਦਸਨ ਉਹ ਲੋਕਾਂ ਕੋਲੋਂ ਵਿਖਾਵੇ ਵਾਸਤੇ ਕੋਈ ਕਰਾਮਾਤ ਨਹੀਂ ਕਰਦੇ ਉਹ ਸਹਿਸ ਭਾਏ ਜੋ ਬੋਲ ਦੇਣ ਸਾਧੂ ਬੋਲੇ ਸਹਿਸ ਭਾਏ ਜੋ ਦੀ ਜ਼ੁਬਾਨ ਤੋਂ ਸਹਿਸ ਭਾਏ ਨਿਕਲੇ ਉਹਨੂੰ ਕੋਈ ਨਹੀਂ ਰੋਕ ਸਕਦਾ ਸਾਧਿਆਂ ਦੇ ਬਚਨ ਰੁੱਕੇ ਜਾ ਸਕਦੇ ਪਾਤਸ਼ਾਹ ਕਹਿੰਦੇ ਕ ਸਾਧ ਬਚਨ ਅਟਲਾ ਦਾ ਭਾਈ ਸਾਧੂ ਦਾ ਬਚਨ ਕੋਈ ਟਾਲ ਨਹੀਂ ਸਕਦਾ ਮਹਾਰਾਜ ਕਿਉਂ ਕਹਿੰਦੇ 24 ਆਵਰ ਉਹਦੀ ਰਸਨਾ ਤੇ ਰੱਬ ਵਸਦਾ ਉਹ ਬਾਹਰੋਂ ਵੈ ਗੁਰੂ ਨਾਮ ਹੀ ਬੋਲੇ ਉਹਦੇ ਅੰਦਰ ਚੱਲਦਾ ਉਹਨੂੰ ਕਹਿਣਾ ਨਹੀਂ ਪੈਂਦਾ ਵਾਰ-ਵਾਰ ਵੈ ਉਹ ਰੱਬ ਦੇ ਸਨਮੁਖ 24 ਘੰਟੇ ਹੋ ਜਾਂਦਾ ਹਰ ਵਕਤ ਉਠਨੇ ਬੈੰਦੇ ਆਠ ਪਹਿਰ ਨਿਕਟ ਕਰ ਜਾਨੈ ਪ੍ਰਭ ਕਾ ਕੀਆ ਮਿੱਠਾ ਮੰਨੈ ਇੱਕ ਨਾਮ ਸੰਤਨ ਆਧਾਰ ਹੋਏ ਰਹੈ ਸਭ ਕੀ ਪਵਿਸ਼ਾਰ ਸੰਤ ਰਹਿਤ ਸੁਣੋ ਮੇਰੇ ਭਾਈ ਉਹਾਂ ਕੀ ਮਿਮਾ ਕਥਨ ਨਾ ਜਾਈ ਫਿਰ ਉਹ ਸਾਧੂ ਦੀ ਵਡਿਆਈ ਹੈ ਭਾਈ ਉਹਦੀ ਮਿਮਾ ਕਥਨ ਤੋਂ ਬਾਹਰ ਹੈ ਔਰ ਪਾਤਸ਼ਾਹ ਬਚਨ ਕਹਿੰਦੇ ਬਸ ਇਹੋ ਜੈਦਾ ਕੋਈ ਬਚਨ ਮੰਨ ਲੈ ਉਨੇ ਰਾਜੇ ਨੂੰ ਦੂਜੀ ਵਾਰ ਕਿਹਾ ਨਾ ਕੋਈ ਵਿਆਹ ਪ੍ਰਸ਼ਾਦਾ ਹੈ ਉਹ ਯੋ ਦੇ ਦੇ ਰਾਜੇ ਨੇ ਚੁੱਕ ਕੇ ਦੇ ਦਿੱਤਾ ਉਹਨੇ ਬਚਨ ਮੰਨ ਲਿਆ ਜੇ ਮੋਰੋਂ ਬਚਨ ਕੱਟ ਦਿੰਦਾ ਫਿਰ ਨਹੀਂ ਸੀ ਅਸਲ ਗੁਰ ਪ੍ਰਸਾਦ ਵੀ ਸਾਧੂ ਦੇ ਬਚਨ ਕਰਕੇ ਹੁੰਦਾ ਪਰ ਸਾਧੂ ਹੋਵੇ ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ ਸੰਤੋ ਸਾਗਰ ਪਾਰੋ ਤਰੀਐ ਜੇ ਕੋ ਬਚਨ ਕਮਾਵੇ ਸੰਤਨ ਤਕ ਸੋ ਗੁਰ ਪ੍ਰਸਾਦੀ ਤਰੀਐ ਇੱਕ ਵਾਰ ਪੜੋ ਪਿਆਰ ਨਾਲ ਸਾਗਰ ਪਾਰ ਉਤਰੀਐ ਸੰਤੋ ਸਾਗਰ ਪਾਰ ਉਤਰੀਐ ਸਾਗਰ ਪਾਰ ਉਤਰੀਐ ਸੰਤੋ ਸਾਗਰ ਪਾਰ ਉਤਰੀਐ ਸਾਦਰ ਤਰੀਐ ਸੰਤੋ ਸਾਗਰ ਪਾਰ ਗੱਜ ਕੇ ਭਾਈ ਸਾਗਰ ਪਾਰ ਸੰਤੋ ਸਾਗਰ ਪਾਰ ਉਤਰੀਐ ਤੁਸੀਂ ਸੁਸਤ ਹੋ ਜਾਂਦੇ ਹੋ ਸੁਸਤ ਨਾ ਹੋਵੋ ਪੜੋਗੇ ਜਿਕੇ ਸਾਗਰ ਪਾਰ ਤਰੀਐ ਸੰਤੋ ਸਾਗਰ ਪਾਰ ਉਤਰੀਐ ਸਾਗਰ ਪਾਰ ਤਰੀਐ ਸੰਤੋ ਸਾਗਰ ਪਾਰ ਉਤਰੀਐ ਸਾਗਰ ਪਾਰ ਉਤਰੀਐ ਸੰਤੋ ਸਾਗਰ ਪਾਰ ਉਤਰੀਐ ਸਾਗਰ ਪਾਰ ਜੇ ਕੋ ਬਚਨ ਕਮਾਵੇ ਸੰਤਨ ਕਾ ਜੇ ਕੋ ਬਚਨ ਕਮਾਵੇ ਸੰਤਨ ਕਾ ਜੇ ਕੋ ਬਚਨ ਕਮਾਵੇ ਸੰਤ ਜੇ ਕੋ ਬਚਨ ਕਮਾਵੇ ਸੋ ਗੁਰ ਪ੍ਰਸਾਦਿ ਤਰੀਐ ਸੰਤੋ ਸਾਗਰ ਪਾਰ ਤਰੀਐ ਸਾਗਰ ਬਹਰ ਉਤਰੀਏ ਸੰਤੋ ਸਾਗਰ ਪਾਰੋ ਤਰੀਏ ਸਾਗਰ ਤਰੀਏ ਸੰਤੋ ਸਾਗਰ ਪਾਰ ਵਾਹ ਵਾਹ ਸਾਗਰ ਪਾਰ ਤਰੀਏ ਸੰਤੋ ਸਾਗਰ ਆਖੋ ਸਤਿਨਾਮ ਸ੍ਰੀ ਵਾਹਿ ਫਿਰ ਆਖੋ ਜੀ ਸਤਿਨਾਮ ਸ੍ਰੀ ਵਾਹਿ ਪਰ ਬਚਨ ਕਮਾਉਣਾ ਬਹੁਤ ਔਖ ਹੈ ਕਹਿਣਾ ਸੌਖਾ ਜੇ ਕੋ ਬਚਨ ਕਮਾਣ ਲੱਗ ਜਾਏ ਨਾ ਉਹ ਬਚਨ ਉਹਦੇ ਨਾਲ ਰਹਿੰਦਾ ਹੈ ਗੁਰਮਤਿ ਵਿੱਚ ਸਭ ਤੋਂ ਵੱਡੀ ਭਗਤੀ ਪਤਾ ਕਿਹੜੀ ਹੈ ਬਚਨ ਮੰਨਣਾ ਮੈਂ ਕਈ ਵਾਰ ਕਹਿੰਦਾ ਨਾ ਜਤ ਸਾਧੂ ਦੀ ਸੰਗਤ ਨਾ ਕਰੋ ਜੇ ਕਿਸੇ ਸਾਧੂ ਦੀ ਸੰਗਤ ਕਰਨੀ ਫਿਰ ਬਚਨ ਮੰਨਣਾ ਪੈਣਾ ਇਹ ਨਹੀਂ ਮੋਰੋਂ ਸਾਡੀ ਮਰਜ਼ੀ ਦਾ ਕੰਮ ਹੋਵੇ। ਬੰਦਗੀ ਵਾਲਾ ਸਾਧੂ ਹੋਵੇ ਉਹਦਾ ਇੱਕ ਬਚਨ ਵੀ ਕਮਾ ਲਓ ਨਾ ਉਹ ਬਚਨ ਧਾਰ ਦਿੰਦਾ। ਸੰਤੋ ਸਾਗਰ પાર ਉਤਰੀਏ। ਜੇ ਕੋ ਬਚਨ ਕਮਾਵੇ ਸੰਤਨ ਕਾ ਸੁ ਗੁਰ ਪ੍ਰਸਾਦੀ ਤਰੀਏ। ਬਚਨ ਕਮਾਉਣਾ ਪੈਂਦਾ ਜੋ ਸਾਧੂ ਕਹਿੰਦੇ ਮੋਰੋਂ ਸੱਤ ਬਚਨ ਕਹਿ ਕੇ ਅੱਗੇ ਨਹੀਂ ਫਿਰ ਬੋਲੀਦਾ। ਜੇ ਮੋਰੋਂ ਹੋਰ ਜਵਾਬ ਕਰਨ ਲੱਗ ਜਾਓ ਨਾ ਆਰਗੂਮੈਂਟ ਨਾਲ ਦੀ ਨਾਲ ਕੱਟ ਵੀ ਹੋ ਜਾਂਦਾ। ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ। ਸਾਧੂ ਦਾ ਬਚਨ ਜਦ ਹੀ ਇੱਕ ਨਾਲ ਦੀ ਨਾਲ ਕੰਡਾ ਫਿਰ ਸਾਨੂੰ ਭੁਲਖਾ ਰਹਿੰਦਾ ਨਹੀਂ ਕਿਹਾ ਤਾਂ ਸੀ ਪੂਰਾ ਤਾਂ ਹੋਇਆ ਨਹੀਂ ਉੱਥੇ ਕੋਈ ਨਾ ਕੋਈ ਸਾਡੀ ਗਲਤੀ ਹੈ ਜਦੋਂ ਕੋਈ ਬਚਨ ਹੋ ਗਏ ਉਹਦੇ ਮੋਰੇ ਨਹੀਂ ਫਿਰ ਬੋਲੀ ਦਾ ਅਗਲੀ ਕੋਈ ਵੀ ਆਵਾਜ਼ ਨਹੀਂ ਕਰਨੀ ਬਸ